ਹਾਂਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਹੋ ਸਾਰੇ ਮੇਰੇ ਵੀਰ, ਮੇਰੇ ਭੈਣ ਭਰਾਓ? ਮੈਂ ਤੁਹਾਡੀ ਆਪਣੀ Jaspreet Kaur ਤੇ ਆਪਾਂ ਬਹੁਤ ਵਧੀਆ ਵੀਡੀਓ ਲੈ ਕੇ ਆਏ ਹਾਂ, ਬਹੁਤ ਜ਼ਿਆਦਾ ਵਧੀਆ ਕਹਾਣੀ ਲੈ ਕੇ ਆਏ ਹਾਂ ਤੁਹਾਡੇ ਲਈ। ਜੇ ਤੁਹਾਨੂੰ ਪਸੰਦ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਹਨਾ? ਤੇ ਮੈਨੂੰ ਪਤਾ ਲੱਗਦਾ ਰਹੇਗਾ ਕਿ ਮੇਰੇ ਭੈਣ ਭਰਾ ਕਿੰਨਾ ਕੁ ਮਤਲਬ ਮੇਰੀ ਵੀਡੀਓ ਦੇਖਦੇ, ਕਿੰਨਾ ਕੁ ਪਿਆਰ ਕਰਦੇ, ਹਨਾ? ਪਿਆਰ ਐ ਨਹੀਂ ਕਿ ਵੀ ਮਤਲਬ ਲਾਈਕ ਕਮੈਂਟ ਨਾਲ ਹੀ ਆ। ਮੈਨੂੰ ਪਤਾ ਹੈ ਕਿ ਸਾਰੇ ਮੈਨੂੰ ਬਹੁਤ ਪਿਆਰ ਕਰਦੇ ਮੇਰੇ ਭੈਣ ਭਰਾ, ਪਰ ਐ ਹੋ ਜਾਂਦਾ ਕਿ ਹਨਾ ਵੀ ਦੇਖਦੇ ਆ ਸਾਰੇ, ਬਹੁਤ ਪਸੰਦ ਕਰਦੇ ਆ ਮੇਰੀ ਵੀਡੀਓ ਨੂੰ। ਤੇ ਹੋਰ ਤੁਸੀਂ ਜਾਣਦੇ ਹੋ ਵੀ ਘਰ ਦੇ ਵਿੱਚ ਥੋੜ੍ਹੀ ਤੰਗੀ ਰਹਿੰਦੀ ਹੈ, ਸਾਡੇ ਘਰ ਦੇ ਵਿੱਚ ਤੰਗੀ ਆਈ ਪਈ ਆ, ਹਨਾ? ਵੀ ਜਿੱਦਾਂ ਤੁਸੀਂ ਦੇਖ ਮੇਰੀ ਪਿਛਲੀ ਵੀਡੀਓ 'ਚ ਦੇਖਿਆ ਹੈ, ਮੇਰੇ ਘਰ ਵਾਲੇ ਦੇ ਗੁਰਦੇ ਖਰਾਬ ਏ, ਸਾਢੇ ਪੰਜ ਸਾਲ ਹੋ ਗਏ ਤੇ ਉਹਨਾਂ ਦੇ ਗੁਰਦੇ ਖਰਾਬ ਆ, ਤੇ ਇਸ ਕਰਕੇ ਵੀ ਘਰ ਦੇ ਵਿੱਚ ਬਾਹਲੇ ਮਾੜੇ ਹਾਲਾਤ ਹੋਏ ਪਏ ਆ ਸਾਡੇ, ਹਨਾ? ਤੇ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ, ਇਸ ਕਰਕੇ ਵੀ ਮੈਂ ਇਸ ਵੀਡੀਓ ਨੂੰ ਇਹਨਾਂ ਮਤਲਬ YouTube 'ਤੇ ਵੀਡੀਓਜ਼ ਪਾਉਣੀ ਆ, ਹਨਾ? ਤੇ ਮੈਂ ਧੰਨਵਾਦ ਕਰਦੀ ਵੀਡੀਓ YouTube ਵਾਲਿਆਂ ਦਾ, Facebook ਵਾਲਿਆਂ, Instagram ਵਾਲਿਆਂ ਦਾ, ਜੋ ਕਿ ਕਿਸੇ ਲਈ ਹਨਾ ਵੀ ਇਹੋ ਜਿਹੇ ਇਹਨਾਂ ਨੇ ਰੋਜ਼ਗਾਰ ਬਣਾਏ, ਹਨਾ? ਕਿ ਇਹੋ ਜਿਹੇ ਰੋਜ਼ਗਾਰ ਬਣਾਏ ਕਿ ਹਰ ਇੱਕ ਨੂੰ ਮਤਲਬ ਕੰਮ ਮਿਲੇ, ਹਨਾ? ਹਰ ਇੱਕ ਕੰਮ ਕਰਦਾ। ਪਰ ਹਾਂ, ਉਹ ਗਲਤ ਹੈ ਕਿ ਜੋ ਗਲਤ ਕੰਮ ਕਰਦੇ, ਹਨਾ? ਇਹ ਉਹਨਾਂ ਲਈ ਆ ਕਿ ਜਿਨ੍ਹਾਂ ਦੀ ਮਜਬੂਰੀ ਆ, ਜਿਨ੍ਹਾਂ ਨੂੰ ਕੋਈ, ਹਨਾ, ਉਹਨਾਂ ਲਈ ਇਹ ਬਣੇ ਸੀਗੇ। ਵੀ ਐ ਨਹੀਂ ਹੈਗਾ ਵੀ ਸਾਰੇ ਹੀ ਮਤਲਬ ਗਲਤ ਵੀ ਵਿੱਚ ਪਾਈ ਜਾਂਦੇ ਹਨਾ ਵੀਡੀਓ, ਇਹ ਗਲਤ ਗੱਲ ਆ। ਪੈਸਾ ਤਾਂ ਹਰ ਇੱਕ ਨੂੰ ਚਾਹੀਦਾ ਹੁੰਦਾ, ਪਰ ਨਾ ਗਲਤ ਗਲਤ ਨਹੀਂ ਕੋਈ ਵੀ ਵੀਡੀਓ ਪਾਉਣੀ ਚਾਹੀਦੀ ਆਪਾਂ ਨੂੰ, ਹਨਾ? ਤੇ ਜਿਹੜੇ ਵੱਡੇ ਵੱਡੇ ਅਮੀਰ ਘਰਾਂ ਦੇ, ਬਹੁਤ ਵੱਡੇ ਵੱਡੇ ਤਗੜੇ ਆ, ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਘਾਟ ਵੀ ਨਹੀਂ, ਤੇ ਉਹ ਵੀ ਵੀਡੀਓ ਪਾਉਂਦੇ ਆ। ਪਰ ਇਹ ਨਹੀਂ ਹੈ ਕਿ ਚਲੋ ਵੀ ਪਾਉਂਦੇ ਤਾਂ ਵਧੀਆ ਗੱਲ ਆ, ਹਨਾ? ਪਰ ਜੇ ਕੋਈ ਗਲਤ ਵੀਡੀਓ ਪਾਉਂਦਾ ਨਾ, ਇਹ ਚੰਗਾ ਨਹੀਂ ਆ, ਕਿਉਂਕਿ ਬਹੁਤ ਬੱਚੇ ਦੇਖਦੇ ਆ ਵੀਡੀਓ ਨੂੰ, ਹਨਾ? ਤੇ ਤੁਸੀਂ ਦੇ ਜਾਣਦੇ ਹੋ ਜਿੱਦਾਂ ਸਾਰੀ ਦਿਹਾੜੀ ਬੱਚੇ ਫੋਨ ਫੜੀ ਰੱਖਦੇ ਆ ਤੇ ਬੱਚਿਆਂ 'ਤੇ ਉਹੋ ਜਿਹਾ ਗਲਤ ਅਸਰ ਪੈਂਦਾ ਹੈ। ਉਹ ਗਲਤ ਵੀਡੀਓ ਪਾਉਂਦੇ ਆ ਜਦੋਂ, ਤੇ ਬੱਚੇ ਦੇਖਦੇ ਆ, ਅਚਾਨਕ ਹੀ ਮਤਲਬ ਉਹ ਜਦੋਂ ਫੋਨ ਕੱਢਦੇ ਆ ਤੇ ਨਾਲ ਦੀ ਨਾਲ ਗਲਤ ਵੀਡੀਓ ਆ ਜਾਂਦੀਆਂ, ਤੇ ਜਿਹਦੇ ਨਾਲ ਬੱਚਿਆਂ 'ਤੇ ਉਹ ਫਿਰ ਡਿਲੀਟ ਕੀ ਕਰਨ, ਬੱਚਿਆਂ 'ਤੇ ਜਦੋਂ ਸਾਰਾ ਕੁਛ ਬੱਚਿਆਂ ਨੂੰ ਪਤਾ ਲੱਗ ਜਾਂਦਾ ਵੀ ਕੀ ਚੀਜ਼ ਹੈ, ਕੀ ਨਹੀਂ, ਹਨਾ? ਇਸ ਦੁਨੀਆ 'ਤੇ ਬਹੁਤ ਵੀ ਮਤਲਬ ਤੁਸੀਂ ਖੁਦ ਸੋਚਿਆ ਕਰੋ ਕਿ ਕੱਲ੍ਹ ਨੂੰ ਤੁਹਾਡੀਆਂ ਧੀਆਂ, ਤੁਹਾਡੀਆਂ ਭੈਣਾਂ, ਹਨਾ, ਸਭ ਦੇਖਦੀਆਂ ਵੀਡੀਓ, ਤੁਹਾਡੇ ਪਾਪਾ, ਤੁਹਾਡੇ ਪਿਤਾ ਜੀ, ਹਨਾ, ਮਾਤਾ ਜੀ, ਜਿੰਨੇ ਵੀ ਬਜ਼ੁਰਗ ਆਪਣੇ, ਉਹ ਦੇਖਦੇ ਆ, ਕਿੰਨਾ ਭੈੜਾ ਲੱਗਦਾ ਵੀਡੀਓ ਮਤਲਬ ਦੇਖਦੇ ਆ ਤੇ ਕਿੰਨਾ ਭੈੜਾ ਲੱਗਦਾ ਹਨਾ? ਤੇ ਛੋਟੇ ਬੱਚਿਆਂ 'ਤੇ।
ਤਾਂ ਬਾਹਲਾ ਹੀ ਮਾੜਾ ਅਸਰ ਪੈਂਦਾ ਹੈ ਨਾ। ਅਤੇ ਇਸ ਕਰਕੇ ਇਹ ਉਹਨਾਂ ਲਈ ਨਹੀਂ ਸੀ ਬਣਾਇਆ ਗਿਆ, ਅਤੇ ਇਹ ਚੈਨਲ ਉਹਨਾਂ ਲਈ ਬਣਾਏ ਗਏ ਸੀਗੇ ਕਿ ਜੋ ਕਿ ਕਿਸੇ ਮਦਦਗਾਰ ਲਈ ਬਣਾਏ ਗਏ ਸੀ, ਕਿਸੇ ਦੀ ਮਦਦ ਹੋ ਜੇ ਹੈ ਨਾ, ਕਿਤੇ ਉਹ ਪੈਸਾ ਆ ਜਾਵੇ, ਜ਼ਰੂਰੀ ਆ। ਅਤੇ ਫਨ ਲਈ, ਹਾਂ, ਫਨ ਲਈ ਬਣਾਏ ਗਏ ਆ। ਫਿਰ ਜਾਂ ਫਿਰ ਕੋਈ ਕਲਾ ਲਈ ਕੋਈ ਹੈ ਨਾ, ਕਿਸੇ ਦੀ ਤਰ੍ਹਾਂ ਦੀ ਕੋਈ ਵੀ ਕਿਸੇ ਨੂੰ ਕੋਈ ਵੀ ਕਾਰਾਗਰੀ ਕਲਾ ਆਉਂਦੀ ਹੈ ਅਤੇ ਉਹ ਪਾ ਸਕਣ ਹੈ ਨਾ, ਆਪਣੇ ਅੰਦਰ ਨੂੰ ਜਗਾ ਸਕਣ। ਜੇ ਕਿਸੇ ਨੂੰ ਕੋਈ ਕੋਈ ਵੀ ਗੱਲ ਨਹੀਂ ਆਉਂਦੀ ਸੀਗੀ, ਤੇ ਹੁਣ ਮੈਂ ਤੁਹਾਡੀ ਭੈਣ ਆ, ਮੈਨੂੰ ਕਦੇ ਵੀ ਮੈਂ ਬਾਹਰ ਜਾ ਕੇ ਐਂ ਨਹੀਂ ਸੀ ਕੋਈ ਮੈਂ ਗੱਲ ਨਹੀਂ ਸੀ ਕਦੀ ਕਹਿ ਕਰ ਸਕਦੀ ਕਿਸੇ ਦੇ ਨਾਲ, ਅਤੇ ਨਾ ਹੀ ਹਜੇ ਤੱਕ ਵੀ ਮੈਨੂੰ ਵੀ ਮਤਲਬ ਜਦੋਂ ਮੈਂ ਗੱਲ ਕਰਦੀ ਨਾ ਵਿੱਚ ਅੜ ਜਾਂਦੀ ਹਾਂ ਗੱਲ ਕਰਦੀ, ਮੇਰੇ 'ਚ ਇੰਨਾ ਕੋਨਫੀਡੈਂਸ ਨਹੀਂ ਆ। ਅਤੇ ਫਿਰ ਵੀ ਮਤਲਬ ਅੱਗੇ ਨਾਲੋਂ ਬਹੁਤ ਫਰਕ ਆ ਗਿਆ ਕਿ ਮੈਂ ਸਾਰਿਆਂ ਦੇ ਸਾਹਮਣੇ ਗੱਲ ਕਰ ਸਕਦੀ ਹਾਂ, ਭੈਣ ਭਰਾਵਾਂ ਦੇ ਵਿੱਚ, ਤੁਹਾਡੇ ਸਾਹਮਣੇ ਵੀ ਇੰਨੀ ਫਰੀ ਹੋ ਕੇ ਹੈ ਨਾ ਮੈਂ ਗੱਲ ਕਰ ਸਕਦੀ ਹਾਂ। ਅਤੇ ਇਹਨਾਂ ਸਾਰਿਆਂ ਲਈ ਇਹ ਵੀਡੀਓ ਬਣਾਈਆਂ ਗਈਆਂ ਸੀ। ਇਹ ਮੈਂ ਮਤਲਬ ਯੂਟਿਊਬ, ਇੰਸਟਾਗ੍ਰਾਮ ਬਣਾਇਆ ਸੀ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਇੰਸਟਾਗ੍ਰਾਮ ਵਾਲਿਆਂ ਦਾ, ਜਿਨ੍ਹਾਂ ਨੇ ਕਿ ਇਹ ਦੇ ਕੇ ਹੈ ਨਾ ਲੋਕਾਂ ਨੂੰ ਰੁਜ਼ਗਾਰ ਦੇ ਕੇ ਅਤੇ ਬਹੁਤ ਵੱਡੀ ਮਦਦ ਕੀਤੀ ਆ, ਅਤੇ ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਅਤੇ ਮੈਂ ਵੀਡੀਓ ਲੈ ਕੇ ਆਈ ਹਾਂ ਤੁਹਾਡੇ ਲਈ, ਤਾਂ ਵੀਡੀਓ ਜ਼ਰੂਰ ਦੇਖਿਓ। ਅਤੇ ਕਹਾਣੀ ਆ ਇੱਕ ਪੇੜ ਦੀ, ਜੋ ਮਾਦਾ ਪੇੜ ਆ, ਅਤੇ ਇਹ ਪੇੜ ਨਾ ਬਹੁਤ ਵੀ ਮਤਲਬ ਇਹ ਮਾਦਾ ਪੇੜ ਆ ਅਤੇ ਥੋੜ੍ਹੀ ਜਿਹੀ ਦੂਰ ਆ, ਮਤਲਬ ਘਰ ਆ ਨੇੜੇ ਕਿਤੇ, ਨੇੜੇ ਜੇ ਘਰ ਆ ਅਤੇ ਉਹਦੇ ਨਾਲ ਹੀ ਇੱਕ ਪੇੜ ਆ ਜੋ ਕਿ ਮਾਦਾ ਹੈ ਹੈ ਨਾ। ਅਤੇ ਉਹ ਨਾ ਉਹਨਾਂ ਦੇ ਘਰ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਰਹਿੰਦਾ ਸੀ, ਅਤੇ ਉਸ ਘਰ ਦੇ ਵਿੱਚ ਨਾ ਜਿਹੜਾ ਬੱਚਾ ਸੀ ਨਾ, ਉਹ ਰੋਜ਼ ਹੀ ਮਤਲਬ ਉਹ ਕਰਕੇ ਨਾ ਵੀ ਰਿੜ ਰਿੜ ਕੇ ਨਾ ਉਹ ਮਾਦਾ ਪੇੜ ਕੋਲ ਜਾ ਵੜਦਾ ਹੁੰਦਾ ਸੀ, ਅਤੇ ਉਹਨੂੰ ਬੜੇ ਖੁਸ਼ੀ ਹੋਣੀ ਕਰਨੀ। ਉਹਦੀਆਂ ਕਦੀ ਉਹ ਟਾਹਣੀਆਂ ਖਿੱਚਦਾ ਕਿਤੇ ਉਹਨੂੰ ਐਂ ਕਰਕੇ, ਜਦੋਂ ਹਵਾ ਚੱਲਦੀ ਉਹਨੂੰ ਬੜਾ ਖੁਸ਼ੀ ਹੁੰਦੀ ਸੀਗੀ, ਉਹ ਬੱਚੇ ਨੂੰ ਬਹੁਤ ਖੁਸ਼ ਹੁੰਦਾ ਸੀਗਾ। ਅਤੇ ਜਦੋਂ ਟਾਹਣੀਆਂ ਹਿੱਲਣੀਆਂ, ਪੱਤੇ ਹਿੱਲਣੇ, ਹਵਾ ਚੱਲਣੀ, ਬੜਾ ਖੁਸ਼ ਹੁੰਦਾ ਸੀ। ਅਤੇ ਉਹ ਜ਼ਿਆਦਾ ਟਾਈਮ ਉੱਥੇ ਹੀ ਬਿਤਾਉਂਦਾ ਹੁੰਦਾ ਸੀਗਾ ਮਾਦਾ ਪੇੜ ਕੋਲੇ। ਅਤੇ ਹੌਲੀ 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 ਵੀ ਮਤਲਬ ਰੋਜ਼ ਆਉਣ ਲੱਗ ਗਿਆ, ਰੋਜ਼ ਆਉਣ ਲੱਗ ਗਿਆ। ਅਤੇ ਆਉਂਦੇ ਆਉਂਦੇ ਉਹ ਮਾਦਾ ਜਿਹੜੀ ਪੇੜ ਸੀ ਨਾ, ਉਹਦਾ ਵੀ ਉਹਦੇ ਨਾਲ ਪਿਆਰ ਪਿਆਰ ਪੈ ਗਿਆ, ਅਤੇ ਉਹਨੂੰ ਵੀ ਮਤਲਬ ਬਹੁਤ ਵਧੀਆ ਲੱਗਣ ਲੱਗ ਗਿਆ, ਉਹਦੇ ਬੱਚੇ ਨਾਲ ਪਿਆਰ ਹੋਣ ਲੱਗ ਗਿਆ ਹੈ ਨਾ। ਅਤੇ ਉਹਨੂੰ ਰੋਜ਼ ਹੀ ਉਹਨੇ ਵੀ ਜਦੋਂ ਉਹ ਉਹਦੇ ਸਾ ਉਹਦੇ ਨਾਲ ਖੇਡਦੀ ਹੁੰਦੀ ਸੀਗੀ, ਮਤਲਬ ਕਿ ਆਦੇ ਪੱਤੇ ਚੜ੍ਹਾ ਲੈਣੇ ਹੈ ਨਾ, ਕਦੀ ਆਪਦੀਆਂ ਟਾਹਣੀਆਂ ਖਿਚਾਉਣੀਆਂ ਉਹਦੇ ਤੋਂ, ਅਤੇ ਬਹੁਤ ਜ਼ਿਆਦਾ ਪਿਆਰ ਕਰਦੀ। ਫਿਰ ਉਹ ਨਾ ਥੋੜ੍ਹਾ ਜਿਹਾ ਵੱਡਾ ਹੋ ਗਿਆ ਅਤੇ ਉਹ ਕਹਿੰਦਾ ਕਿ ਮੰਮ ਉਹਦੇ ਕੋਲ ਆ ਜਾਂਦਾ ਅਤੇ ਉਹਨੇ ਕਹਿਣਾ ਕਿ ਹਾਂ ਬੇਟਾ, ਤੈਨੂੰ ਕੀ ਚਾਹੀਦਾ? ਅਤੇ ਉਹ ਕਹਿੰਦਾ ਵੀ ਮੈਨੂੰ ਨਾ ਵੀ ਮੈਨੂੰ ਆਹ ਚੀਜ਼ ਚਾਹੀਦੀ ਹੈ। ਅਤੇ ਉਹਨੇ ਕਹਿਣਾ ਵੀ ਮੈਂ ਮੇਰੇ ਕੋਲ ਨਾ ਵੀ ਮਤਲਬ ਜਦੋਂ ਉਹ ਨਾ ਅਠਾਰਾਂ ਕੁ ਸਾਲ ਦਾ ਹੋ ਗਿਆ ਹੈ ਨਾ, ਜਦੋਂ ਅਠਾਰਾਂ ਸਾਲ ਦਾ ਹੋ ਗਿਆ ਅਤੇ ਉਹਦੀ ਪੜ੍ਹਾਈ ਲਈ, ਜਦੋਂ ਪੜ੍ਹਾਈ ਕਰਨੀ ਸੀਗੀ, ਉਦੋਂ ਜਦੋਂ ਉਹਦੇ ਕੋਲ ਗਿਆ ਅਤੇ ਉਹਦੇ ਕੋਲ ਪੈਸੇ ਨਹੀਂ ਹੈਗੇ ਸੀਗੇ ਪੜ੍ਹਾਈ ਕਰਨ ਨੂੰ। ਅਤੇ ਉਹਨੂੰ ਕੀ ਹੁੰਦਾ ਕਿ ਉਹ ਉਹ ਨਾ ਜਾ ਕੇ ਅਤੇ ਉਹ ਮਾ ਪੇੜ ਕੋਲ ਖੜ੍ਹ ਜਾਂਦਾ। ਕਹਿੰਦੀ, ਬੇਟਾ, ਤੈਨੂੰ ਕੀ ਚਾਹੀਦਾ? ਅਤੇ ਉਹ ਕਹਿੰਦਾ ਵੀ ਹੇ ਮਾਂ, ਵੀ ਮੈਨੂੰ ਨਾ ਮੇਰੇ ਕੋਲ ਪੜ੍ਹਾਈ ਕਰਨ ਲਈ ਪੈਸੇ ਨਹੀਂ ਹੈਗੇ ਅਤੇ ਮੈਂ ਕੀ ਕਰਾਂ? ਅਤੇ ਉਹ ਝੱਟ ਦੇਣੀ ਨਾ ਕਿ ਫਲ ਜਿਹੜੇ ਆਪਦੇ ਲਾਹ ਕੇ ਨਾ ਐਂ ਕਰਕੇ ਹਿਲਾ ਕੇ ਆਪਦੇ ਦਰੱਖਤ ਨੂੰ, ਅਤੇ ਉਹ ਸਾਰੇ ਫਲ ਜਿਹੜੇ ਉਹਨੂੰ ਥੱਲੇ ਸੁੱਟ ਦਿੰਦੀ ਅਤੇ ਉਹਨੂੰ ਕਹਿ ਦਿੰਦੀ, ਇਹ ਪੁੱਤ, ਤੂੰ ਇਹ ਵੇਚ ਆ ਅਤੇ ਇਹ ਵੇਚ ਕੇ ਨਾ ਅਤੇ ਆਪਦੀ ਪੜ੍ਹਾਈ ਕਰ ਲੈ, ਠੀਕ ਹੈ। ਉਹ ਬੱਚਾ ਨਾ ਉਵੇਂ ਹੀ ਕਰਦਾ, ਉਹ ਸਾਰੇ ਫਲ ਵੇਚ ਕੇ ਅਤੇ ਮਤਲਬ ਜਿੰਨੇ ਵੀ ਪੈਸੇ ਹੁੰਦੇ ਸੀ, ਪੜ੍ਹਾਈ ਕਰਨ ਲੱਗ ਜਾਂਦਾ ਸੀ। ਅਤੇ ਉਹ ਪੜ੍ਹਾਈ ਕਰਕੇ ਜਦੋਂ ਉਹ ਵੱਡਾ ਹੋ ਮਤਲਬ ਉਹ ਹੋ ਗਿਆ ਕਿ ਪੜ੍ਹਾਈ ਕਰ ਲਈ ਅਤੇ ਵਧੀਆ ਉਹ ਬਣ ਗਿਆ ਹੈ ਨਾ, ਅਤੇ ਫਿਰ ਉਹ ਕਹਿੰਦਾ ਕਿ ਡਾਕਟਰ ਡੁਕਟਰ ਬਣ ਗਿਆ, ਵਧੀਆ ਬਣ ਗਿਆ ਹੈ ਨਾ। ਫਿਰ ਕਹਿੰਦਾ ਮੈਨੂੰ ਉਹਦਾ ਵਿਆਹ ਕਰਤਾ, ਕਹਿੰਦਾ ਵੀ ਮੈਨੂੰ ਆਹ ਚਾਹੀਦਾ ਹੈ, ਮੈਨੂੰ ਘਰ ਚਾਹੀਦਾ। ਅਤੇ ਉਹ ਕਹਿੰਦੀ ਕਿ ਪੁੱਤ, ਤੈਨੂੰ ਕੀ ਚਾਹੀਦਾ? ਉਹ ਕਹਿੰਦਾ, ਹੇ ਮਾਂ, ਮੈਨੂੰ ਘਰ ਚਾਹੀਦਾ ਅਤੇ ਮੈਂ ਕੀ ਕਰਾਂ? ਅਤੇ ਉਹ ਕਹਿੰਦੀ, ਇੰਝ ਕਰ, ਤੂੰ ਮੇਰੇ ਤਣੇ ਲੈ ਜਾ ਵੱਢ ਕੇ, ਮਤਲਬ ਮੇਰੀਆਂ ਨਾ ਜਿਹੜੀਆਂ ਟਾਹਣੀਆਂ ਨਾ ਉਹ ਵੱਢ ਕੇ ਲੈ ਜਾ ਅਤੇ ਤੂੰ ਘਰ ਪਾ ਲੈ ਆਪਦਾ। ਅਤੇ ਉਹ ਘਰ ਪਾ ਲੈਂਦਾ, ਠੀਕ ਹੈ। ਅਤੇ ਉਹ ਨਾ ਆਪਦੇ ਘਰ ਲੈ ਜਾਂਦਾ। ਫਿਰ ਜਦੋਂ ਥੋੜ੍ਹਾ ਜਿਹਾ ਵੀ ਉਹ ਹੋ ਜਾਂਦਾ ਵੀ ਜਦੋਂ ਬੱਚੇ ਹੋ ਜਾਂਦੇ ਆ ਹੈ ਨਾ, ਅਤੇ ਉਹ ਫੇਰ ਆਉਂਦਾ ਉਹਦੇ ਕੋਲ ਅਤੇ ਉਹ ਕਹਿੰਦੀ ਉਹ ਕਹਿੰਦਾ, ਹੇ ਮਾਤਾ, ਵੀ ਮੈਨੂੰ ਨਾ, ਉਹ ਕਹਿੰਦੀ, ਪੁੱਤ, ਤੈਨੂੰ ਕੀ ਚਾਹੀਦਾ? ਅਤੇ ਉਹ ਕਹਿੰਦਾ, ਹੇ ਮਾਤਾ, ਮੈਨੂੰ ਨਾ ਮੈਂ ਨਾ ਉਹ ਕਰਨਾ ਹੈ ਵੀ ਆਪਦੇ ਬੱਚਿਆਂ ਦੇ ਵਿਆਹ ਕਰਨੇ ਆ। ਅਤੇ ਉਹ ਕਹਿੰਦੀ ਵੀ ਤੂੰ ਇੰਝ ਕਰ ਵੀ ਜਿਹੜੇ ਮੇਰੇ ਨਾ ਵੀ ਮਤਲਬ ਮੇਰਾ ਮੇਰਾ ਵਾ ਪੇੜ ਵੱਢ ਕੇ ਲੈ ਜਾ ਮੇਰੇ, ਵੀ ਮਤਲਬ ਮੇਰਾ ਤਣਾ ਸਾਰਾ ਵੱਢ ਕੇ ਲੈ ਜਾ ਜਿੰਨਾ ਵੀ ਹੈ। ਅਤੇ ਫਿਰ ਉਹ ਜਾਂਦਾ ਫਿਰ ਫਿਰ ਜਦੋਂ ਉਹ ਹੋ ਜਾਂਦਾ ਨਾ, ਬੁੱਢਾ ਹੋ ਜਾਂਦਾ, ਅਤੇ ਉਹ ਕਹਿੰਦੀ, ਜਦੋਂ ਉਹ ਬੁੱਢਾ ਜ਼ਿਆਦਾ ਬੁੱਢਾ ਹੋ ਜਾਂਦਾ, ਜਦੋਂ ਉਹਨੂੰ ਕੋਈ ਸਮਝਦਾ ਨਹੀਂ, ਪੁੱਛਦਾ ਨਹੀਂ, ਹੈ ਨਾ, ਅਤੇ ਵੀ ਮਤਲਬ ਧੱਕੇ ਖਾਂਦਾ ਆਪਦੇ ਬੱਚਿਆਂ ਤੋਂ, ਹੈ ਨਾ, ਕੁੱਟ ਮਾਰ ਕੇ, ਅਤੇ ਉਹ ਜਦੋਂ ਆ ਜਾਂਦਾ ਉੱਥੇ, ਕਹਿੰਦੀ, ਹੇ ਪੁੱਤ, ਤੈਨੂੰ ਕੀ ਚਾਹੀਦਾ? ਅਤੇ ਉਹ ਕਹਿੰਦਾ, ਹੇ ਮਾਂ, ਵੀ ਕਹਿੰਦੀ, ਹੁਣ ਪੁੱਤ ਮੇਰੇ ਦੇਣ ਲਈ ਤੈਨੂੰ ਕੁਛ ਵੀ ਨਹੀਂ ਹੈਗਾ ਕਿ ਮੈਂ ਜਿਹੜਾ ਤੈਨੂੰ ਕੁਛ ਦੇ ਸਕਾਂ। ਤੂੰ ਮੇਰੇ ਮੈ ਮੈਨੂੰ ਤਾਂ ਸਿਰਫ ਮੇਰਾ ਹਾ ਜਿਹੜੇ ਉਹ ਕੀ ਰਹਿ ਜਾਂਦਾ ਕੀ ਉਹ ਰਹਿ ਜਾਂਦਾ, ਹਾ ਜੜ੍ਹਾਂ ਜੜ੍ਹਾਂ ਹੀ ਰਹਿ ਗਈਆਂ ਪੁੱਤ, ਮੇਰੇ ਕੋਲ ਕੁਛ ਨਹੀਂ ਰਹਿ ਗਿਆ, ਹੁਣ ਮੈਂ ਤੈਨੂੰ ਕੀ ਦੇ ਦੇਵਾਂ, ਮੇਰੇ ਕੋਲ ਕੁਛ ਨਹੀਂ ਹੈਗਾ। ਅਤੇ ਉਹ ਕਹਿੰਦਾ, ਹੇ ਮਾਂ, ਮੈਂ ਤੇਰੇ ਕੋਲ ਕੁਛ ਨਹੀਂ ਲੈਣ ਆਇਆ, ਮੈਂ ਸਕੂਨ ਦੀ ਸਾਹ, ਮੈਂ ਤੇਰੇ ਕੋਲ ਨਾ ਪੈਣਾ ਚਾਹੁੰਦਾ ਅਤੇ ਸਕੂਨ ਦੀ ਸਾਹ ਲੈਣਾ ਚਾਹੁੰਦਾ, ਅਤੇ ਮੈਂ ਤੇਰੇ ਨਾਲ ਵੀ ਮਤਲਬ ਤੇਰੇ ਤੇਰੀ ਗੋਦੀ ਵਿੱਚ ਪੈਣਾ ਚਾਹੁੰਦਾ। ਅਤੇ ਫਿਰ ਉਹਨੂੰ ਉਹ ਪਾ ਲੈਂਦੀ ਹੈ। ਅਤੇ ਇਹ ਕਹਾਣੀ ਦੱਸੋ ਤੁਹਾਨੂੰ ਕਿੱਦਾਂ ਦੀ ਲੱਗੀ? ਲਾਈਕ, ਸ਼ੇਅਰ, ਕਮੈਂਟ ਕਰਿਓ ਅਤੇ ਜ਼ਰੂਰ ਦੱਸਣਾ ਵੀ ਕਹਾਣੀ ਕਿੱਦਾਂ ਦੀ ਲੱਗੀ, ਹੈ ਨਾ। ਅਤੇ ਇਹਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਇਨਸਾਨ ਕਿੰਨਾ ਸਵਾਰਥੀ ਹੁੰਦਾ ਹੈ, ਵੀ ਜੋ ਵੇਲਾ ਹਰ ਇੱਕ ਚੀਜ਼ ਜੋ ਜਿਹਨੂੰ ਉਹ ਪਿਆਰ ਕਰਦਾ ਨਾ, ਉਹਦੇ ਤੋਂ ਸਾਰਾ ਕੁਛ ਉਹ ਲੈ ਜਾਂਦਾ ਵੱਢ ਕੇ। ਮਤਲਬ ਕਿ ਜਿਹੜੇ ਦਰੱਖਤ ਆ ਨਾ, ਉਹ ਵੀ ਆਪਾਂ ਨੂੰ ਪਿਆਰ ਕਰਦੇ ਆ, ਤਾਂ ਹੀ ਆਪਾਂ ਨੂੰ ਇੰਨਾ ਕੁਛ ਦਿੰਦੇ ਆ। ਜਿਵੇਂ ਪਾਣੀ ਹੋ ਗਿਆ, ਹੈ ਨਾ, ਦਰੱਖਤ ਹੋ ਗਏ, ਅਤੇ ਜੋ ਵੀ ਹੈ ਨਾ, ਹਵਾ ਹੋ ਗਈ, ਉਹ ਕਦੀ ਆਪਣੇ ਤੋਂ ਕੁਛ ਲੈਂਦੀ ਨਹੀਂ, ਪਰ ਆਪਾਂ ਨੂੰ ਸਗੋਂ ਦਿੰਦੀ ਆ। ਅਤੇ ਆਪਾਂ ਉਹਨੂੰ ਕੀ ਦਿੰਦੇ ਹਾਂ? ਕੁਛ ਵੀ ਨਹੀਂ। ਆਪਾਂ ਇੰਨੇ ਸਵਾਰਥੀ ਹੋ ਗਏ ਆ ਨਾ ਕਿ ਆਪਣੀ ਖੁਸ਼ੀ ਲਈ ਨਾ ਆਪਾਂ ਪੇੜ ਵੱਢੀ ਜਾਂਦੇ ਹਾਂ, ਆਪਾਂ ਹਵਾ ਦੂਸ਼ਿਤ ਕਰੀ ਜਾਂਦੇ ਹਾਂ, ਵੀ ਜਿਵੇਂ ਆਹ ਗੱਡੀਆਂ ਦਾ ਧੂੰਆਂ ਕਰ ਕਰਕੇ, ਹੋਰਾਂ ਚੀਜ਼ਾਂ ਦਾ, ਹੈ ਨਾ। ਫਿਰ ਆਪਾਂ ਪਾਣੀ ਨੂੰ ਦੂਸ਼ਿਤ ਕਰੀ ਜਾਂਦੇ ਹਾਂ, ਪਾਣੀ ਨੂੰ ਜ਼ਿਆਦਾ ਇਸਤੇਮਾਲ ਕਰਕੇ ਖਰਾਬ ਕਰੀ ਜਾਂਦੇ ਹਾਂ, ਪਾਣੀ ਦਾ ਗਲਤ ਪ੍ਰਯੋਗ ਕਰੀ ਜਾਂਦੇ ਹਾਂ, ਪਾਣੀ ਨਾਲ ਫੈਕਟਰੀਆਂ ਲਗਾਈ ਜਾਂਦੇ ਹਾਂ, ਫੈਕਟਰੀਆਂ ਦਾ ਸਾਰਾ ਗੰਦ ਪਾਣੀ ਦੇ ਵਿੱਚ ਲਗਾ ਜਾਂਦਾ ਹੈ। ਅਤੇ ਆਪਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਆਪਾਂ ਨੂੰ ਕਿੰਨਾ ਕੁਛ ਉਹ ਦਿੰਦੇ ਆ, ਫਲ, ਬੂਟੇ, ਪਾਣੀ ਦਿੰਦਾ ਹੈ ਆਪਾਂ ਨੂੰ। ਜੇ ਆਪਾਂ ਇਹਨਾਂ 'ਚ ਇਹਨਾਂ ਲਈ ਨਾ, ਇਹ ਆਪਣੇ ਲਈ ਨਾ ਹੋਣਗੇ ਤਾਂ ਆਪਾਂ ਮਰ ਜਾਂਗੇ। ਇਹਨਾਂ ਨੂੰ ਸੰਭਾਲ ਕੇ ਰੱਖਣਾ ਆਪਣੀ ਜ਼ਿੰਮੇਵਾਰੀ ਆ ਅਤੇ ਆਪਾਂ ਨੂੰ ਜ਼ਰੂਰ ਇਹਦਾ ਫਰਜ਼ ਨਿਭਾਉਣਾ ਚਾਹੀਦਾ। ਆਪਾਂ ਨੂੰ ਵੱਧ ਤੋਂ ਵੱਧ ਦਰੱਖਤ ਲਗਾਉਣੇ ਚਾਹੀਦੇ ਆ, ਵੱਧ ਤੋਂ ਵੱਧ ਆਪਾਂ ਨੂੰ ਪਾਣੀ ਦਾ ਘੱਟ ਪ੍ਰਯੋਗ ਕਰਨਾ ਚਾਹੀਦਾ, ਪਾਣੀ ਨੂੰ ਸਾਫ਼ ਅਤੇ ਸ਼ੁੱਧ ਕਰਨਾ ਚਾਹੀਦਾ।
ਫਿਰ ਆਪਾਂ ਨੂੰ ਹਵਾ, ਜਿਵੇਂ ਵਾਹਨ ਆਪਾਂ ਨੂੰ ਘੱਟ ਤੋਂ ਘੱਟ ਚਲਾਉਣੇ ਚਾਹੀਦੇ ਆ। ਜੇ ਆਪਾਂ ਨੇੜੇ ਵੀ ਜਾਂਦੇ ਹਾਂ ਅਤੇ ਆਪਾਂ ਵਾਹਨ ਲੈ ਕੇ ਚਲੇ ਜਾਂਦੇ ਹਾਂ, ਅਤੇ ਇਹ ਇਹ ਆਪਾਂ ਕਿਉਂ ਨਹੀਂ ਆਪਾਂ ਵੀ ਥੋੜ੍ਹਾ ਨਾਲੇ ਸੈਰ ਹੋ ਜਾਂਦੀ ਹੈ, ਥੋੜ੍ਹਾ ਤੁਰ ਕੇ ਜਾ ਵੜੇ, ਹੈ ਨਾ, ਅਤੇ ਨਾਲੇ ਸੈਰ ਦੀ ਸੈਰ ਹੋ ਜਾਂਦੀ ਹੈ ਅਤੇ ਨਾਲੇ ਇੱਕ ਹਵਾ ਵੀ ਥੋੜ੍ਹੀ ਵਧੀਆ ਹੋ ਜਾਂਦੀ ਆ, ਹੈ ਨਾ। ਵੀ ਇਹਦੇ ਨਾਲ ਵੀ ਅਗਰ ਆਪਾਂ ਥੋੜ੍ਹਾ ਥੋੜ੍ਹਾ ਵੀ ਕਰਾਂਗੇ ਨਾ, ਤਾਂ ਆਪਣੀ ਸਾਰੀ ਸ੍ਰਿਸ਼ਟੀ ਵਧੀਆ ਹੋ ਜਾਏਗੀ। ਹੁਣ ਇੰਨੀ ਕੁ ਸੀ ਮੇਰੀ ਵੀਡੀਓ ਅਤੇ ਮੇਰੀ ਕਹਾਣੀ, ਅਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਅਤੇ ਦੱਸਣਾ ਕਿੱਦਾਂ ਦੀ ਲੱਗੀ, ਅਤੇ ਮੇਰੀ ਕਹਾਣੀ 'ਤੇ ਗੌਰ ਜ਼ਰੂਰ ਕਰਨਾ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਅਤੇ ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।